Bipran Ki Reet ਕਿਸ ਨੂੰ ਕਹਿੰਦੇ ਨੇ?
Bipran Ki Reet ਕਹਿੰਦੇ ਨੇ ਜਿਹੜੀ ਅੰਦਰਲਾ ਸਰੀਰ ਹੈ ਉਹਦੇ ਅਰਥ ਬਾਹਰਲੇ ਸਰੀਰ ਵਜੋਂ ਕਰ ਲੈਣ, ਇਹ Bipran Ki Reet ਹੈ।
ਅੱਛਾ ਜੀ।
ਨਿਰਾਕਾਰ ਨੂੰ ਆਕਾਰ ਮਤਲਬ ਹੈ ਮਾਇਆ ਰੂਪ ਦੇ ਦੇਣਾ, ਅਰਥ ਮਾਇਆ ਵਾਲੇ ਅਰਥ ਦੇ ਦੇਣਾ, ਜਿਵੇਂ ਚਰਨ ਦੇ
ਹਾਂ ਹਾਂ।
ਚਰਨ ਨੂੰ ਪੈਰ ਬਣਾ ਦੇਣਾ,
ਅੱਛਾ।
ਕਰਾਂ ਨੂੰ ਹੱਥ ਬਣਾ ਦੇਣਾ, ਨੈਣਾਂ ਨੂੰ ਅੱਖਾਂ ਬਣਾ ਦੇਣਾ, ਇਹ Bipran Ki Reet ਹੈ।
ਅੱਛਾ।
ਅਰਥ ਦੇ ਅਨਰਥ ਕਰਨੇ Bipran Ki Reet ਹੈ।
ਓਕੇ, ਠੀਕ ਹੈ।
ਹਾਂ, ਵਿਪਨ ਨੇ ਕੀ ਕੀਤਾ ਸੀਗਾ? ਪੰਡਤ ਪਾੜੀ ਬਾਟ, ਸੱਚ ਦੀ ਬਾਟ ਪਾੜ ਕੇ ਝੂਠ ਦੀ ਬਾਟ ਬਣਾਉਣੀ ਹੈ, Bipran Ki Reet ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਦੀ ਰੀਤ ਹੈ, ਉਹਨਾਂ ਦੀ ਡਿਊਟੀ। ਹੁਣ ਕਰ ਰਹੇ ਨੇ ਉਹ ਸਾਰੇ ਬਿਜਲੀ ਵਾਲੇ ਪੰਡਤ ਨੇ, ਪੰਡਤ Ki Reet ਕਰਦੇ ਨੇ, ਉਹ ਵੀ ਪੰਡਤ Ki Reet ਹੈ।
ਓਕੇ।
ਸਭ ਸਭ ਬਾਹਰਲੇ ਅਰਥ ਕਰ ਲਿਆ ਸਾਰੇ। ਵਿਦਵਾਨ ਵੀ ਪੰਡਤ ਨੇ ਸਾਰੇ, ਜਿੰਨੇ ਵਿਦਵਾਨ ਨੇ ਪੰਡਤ ਨੇ, ਇਹਨਾਂ ਦੀ ਰੀਤ ਅੱਡ ਹੁੰਦੀ ਹੈ। ਜੋ ਅੱਖਾਂ ਨੂੰ ਦੀਂਹਦਾ ਸੱਚ ਹੈ ਇਹਨਾਂ ਵਾਸਤੇ, ਭਗਤਾਂ ਵਾਸਤੇ ਅੱਖਾਂ ਨੂੰ ਦੀਂਹਦਾ ਸੱਚ ਨਹੀਂ ਹੈ। ਵਿਦਵਾਨ ਜੋ ਅੱਖਾਂ ਨੂੰ ਦੀਂਹਦਾ ਉਹਨੂੰ ਸੱਚ ਮੰਨਦੇ ਨੇ, ਭਗਤ ਇਹਨੂੰ ਮੰਨਦੇ ਨਹੀਂ ਸੱਚ। ਭਗਤਾਂ ਤੋਂ ਉੱਡ ਹੁੰਦੀ ਹੈ Bipran ਦੀ ਰੀਤ। ਵਿਪਰ ਇਹ ਕਰਦਾ ਹੀ ਆਇਆ ਲਗਾਤਾਰ, ਰਾਜੇ ਨੂੰ ਮਿਲ ਕੇ ਇਹ ਅਰਥਾਂ ਦੇ ਅਰਥ ਕਰਦਾ ਆਇਆ।
ਠੀਕ ਹੈ।
ਰਾਜੇ ਨੂੰ ਚਾਹੀਦਾ ਸੰਸਾਰ ਕੰਮ ਕਰੇ, ਦੁਨੀਆ ਟੈਕਸ ਦਵੇ, ਕਮਾਵੇ। ਭਗਤ ਕਹਿੰਦੇ ਨੇ ਝੂਠਾ ਧਨ ਇਹ, ਰਾਜਾ ਕਹਿੰਦੇ ਝੂਠਾ ਧਨ ਕਿਉਂ? ਕਹਿੰਦੇ ਸੱਚਾ ਧਨ। ਰਾਜੇ ਦੀ ਮੋਹਰ ਵਾਲੀ ਕਰੰਸੀ ਨੂੰ ਧਨ ਝੂਠਾ ਮੰਨਦੇ ਨੇ ਭਗਤ, ਰਾਜਾ ਨੇ ਤਾਂ ਖਿਲਾਫ ਹੈ।
ਯਾਨੀ
ਝੂਠਾ ਧਨ ਸੱਚੇ ਗਾਵਾਰ।
ਹਾਂ।
ਰਾਜੇ ਦੀ ਕਰੰਸੀ ਨੂੰ ਇਕੱਠਾ ਕਰਨ ਵਾਲਾ ਨੂੰ ਗੁਰਬਾਣੀ ਗਵਾਰ ਪਸ਼ੂ ਹੁੰਦੀ ਹੈ। ਝੂਠਾ ਧਨ ਸੱਚੇ ਗਾਵਾਰ, ਰਾਜਾ ਨੂੰ ਕਿਵੇਂ ਚੰਗਾ ਸਮਝੂਗਾ? ਰਾਜੇ ਨੇ ਫਿਰ ਪੰਡਤ ਨੂੰ ਆਪਣੇ ਨਾਲ ਲੜਾਇਆ, ਵਿਪਲ ਨੂੰ। ਉਹਨੇ ਕਿਹਾ ਵੀ ਇਹ ਭਗਤਾਂ ਦੀ ਜਿਹੜੀ ਗੱਲ ਹੈ ਇਹਨੂੰ ਕਰਾਹੇ ਰਹੋ ਪਾਓ। ਇਹ ਕਰਾਹੇ ਪਾਉਣ ਦਾ ਠੇਕਾ ਫਿਰ ਪੰਡਤ ਨੇ ਲਿਆ, ਵਿਦਵਾਨ ਨੇ। ਉਹਨਾਂ ਨੇ ਜਿਹੜਾ ਕਰ ਸੀ ਉਹਦੇ ਹੱਥ ਬਣਾ ਤੇ ਹੱਥ ਹਰ ਕਰਦਾ ਇੱਕ ਕਰਤਾ, ਬਰਭੰਡ ਲਫ਼ਜ਼ ਉਡਾਤਾ, ਬ੍ਰਹਮੰਡ ਕੱਲਾ ਹੀ ਰੱਖ ਲਿਆ, ਬ੍ਰਹਮੰਡ ਦਾ ਅਰਥ ਬਰਭੰਡ ਕਰਤਾ।
ਓਕੇ।
ਸਰਗੁਣ ਨਿਰਗੁਣ ਬਦਲਤਾ, ਚਾਰੇ ਪਦਾਰਥ ਬਦਲਤੇ, ਚਾਰੇ ਮਤਲਬ ਜਿਹੜੇ ਯੁੱਗ ਬਦਲਤੇ, ਸਭ ਕੁਝ ਬਦਲ ਕੇ ਰੱਖਤਾ ਉਹਨਾਂ ਨੇ। ਜਿਹੜਾ ਵੇਦ ਸੀ ਉਹਨੂੰ ਖੂੰਜੇ ਲਾਤਾ,
ਠੀਕ ਹੈ।
ਸਿਮਰਤ ਸ਼ਾਸਤਰ ਘੜ ਲਏ, ਵੇਦਾਂ ਦੀ ਜਗ੍ਹਾ ਸਿਮਰਤ ਔਰ ਸ਼ਾਸਤਰ ਘੜ ਲਏ।
ਹਾਂ, ਵੇਦ Ki ਪੁੱਤਰੀ ਸਿਮਰਤੀ ਭਈ।
ਹਾਂ, ਸਾਂਕਲ ਚੇਵੜੀ ਲੈ
ਠੀਕ ਹੈ। ਠੀਕ ਹੈ।
ਫਿਰ ਕਾਹਤੇ ਗਿਆ ਸੀ? ਇਹ ਮਨੂ ਹੋਇਆ ਜਿਹੜਾ, ਮਨੂ ਪੰਡਤ ਹੋਏ ਨੇ। ਮਨੂ ਦਾ ਮਤਲਬ ਮਨ ਪ੍ਰਧਾਨ ਜੀ ਦਾ ਹੋਵੇ, ਮਨੂ ਕਹਿੰਦੇ ਨੇ ਮਨਮੁਖੀ, ਮਨਮੁਖ। ਇਹਦੇ 14 ਅਵਤਾਰ ਨੇ ਮਨੂ ਦੇ। ਇਹਨਾਂ ਨੇ ਇਹੀ ਕੰਮ ਕੀਤਾ ਬਸ। ਵੇਦ ਨੂੰ ਤਾਂ ਛੱਡਤਾ ਹਿੰਦੂਆਂ ਨੇ, ਛੱਡਿਆ, ਉਹਦਾ ਤਾਂ ਪ੍ਰਚਾਰ ਹੀ ਨਹੀਂ ਕਰਦੇ। ਵਾਲਮੀਕ ਦੀ ਰਮਾਇਣ ਦਾ ਪ੍ਰਚਾਰ ਨਹੀਂ ਕਰਦੇ। ਵਾਲਮੀਕ ਦੀ ਰਮਾਇਣ ਹੈ, ਰਮਾਇਣ ਤੋਂ ਉਲਟ ਹੈ, ਇਹਦਾ ਪ੍ਰਚਾਰ ਕਰਦੇ, ਇਹਨਾਂ ਦਾ ਕਰਦੇ ਨਹੀਂ।
ਸਿਮਰਤੀਆਂ ਦਾ ਵੀ ਪ੍ਰਚਾਰ ਨਹੀਂ ਕਰਦੇ। ਸਿਮਰਤੀਆਂ ਦੇ ਵਿੱਚ ਵੀ ਬਹੁਤ ਕੁਛ ਐਸਾ ਜਿਹੜਾ ਇਹਨੇ ਮੰਨ ਨਹੀਂ ਸਕਦੇ। ਹੁਣ ਜਿਵੇਂ ਗਊ ਦਾ ਮਾਸ ਖਾਣਾ ਸਿਮਰਤੀਆਂ ਦੇ ਵਿੱਚ ਵਿਧਾਨ ਹੈ, ਪਰ ਇਹਨਾਂ ਨੇ ਉਹਦੇ ਬਾਅਦ ਕਰਿਆ 1000 ਸਾਲ ਦਾ ਗਊ ਦਾ ਮਾਸ ਨਹੀਂ ਖਾਣਾ। ਗਊ ਜਾਤੇ ਮੁਸਲਮਾਨ ਨੇ 1000-1500 ਸਾਲ ਦਾ, ਸਿਮਰਤੀਆਂ 2700 ਸਾਲ ਪੁਰਾਣੀਆਂ ਨੇ, ਉਦੋਂ ਆਰੀਆ ਲੋਕ ਖਾਂਦੇ ਰਹੇ ਨੇ। ਇਹਦਾ ਆਰੀਆ ਦਾ ਧਰਮ ਨਹੀਂ ਹੈ ਇਹਨਾਂ ਕੋਲ, ਸਭ ਜਾਣਦੇ ਨੇ ਇਹ ਸ਼ੈਤਾਨ ਨੇ ਬਹੁਤ, ਤਾਂ ਹੀ ਤਾਂ ਤੁਹਾਡੇ ਖਿਲਾਫ ਹੋਏ ਨੇ ਵੀ ਇਹ ਕਿਤੇ ਉਹਨਾਂ ਨੂੰ ਪਤਾ ਵੀ ਇਹ ਹੁਣ ਸਿੱਖ ਇਹ ਚੀਜ਼ ਨੂੰ ਹਾਈਲਾਈਟ ਕਰ ਦੇਣਗੇ ਵਰਲਡ 'ਚ, ਸਾਡੀ ਫੱਟੀ ਪੋਚ ਦੇਣਗੇ।
ਅੱਛਾ ਜੀ, ਠੀਕ ਹੈ।
ਪਰ ਸਿੱਖ ਚੁੱਕੇ ਰਾਜਬਲ ਹੋਏ ਹੋਏ ਨੇ, ਇਹਨਾਂ ਨੇ ਤਾਂ ਖੈਰ ਕੀ ਪੁੱਛਣੀ ਹੈ ਜਿਹੜੇ ਰਾਜਾ ਨੇ ਅਕਾਲੀ ਨੇ, ਅਕਾਲੀ ਦਾ ਖਤਮ ਨੇ, ਤੁਸੀਂ ਕਹੋ ਨੂੰ ਸਮਝੋ ਇਹਨਾਂ ਦੀ ਤਾਂ ਬਸ ਖਤਮ।
ਅੱਛਾ।
ਸਿੱਖੀ ਦੇ ਨਾਲ ਤਾਂ ਇਹਨਾਂ ਨੂੰ ਕਿਸੇ ਨੇ ਪੁੱਛਣਾ ਨਾ, ਇਹਨਾਂ ਨੂੰ ਵੋਟ ਦੇਣਾ ਨਾ ਇਸੇ ਖਾਣ। ਲੋਕ ਤਾਂ ਪਹਿਲਾਂ ਉਹੀ ਨਹੀਂ ਸੀ ਮੰਨਦੇ ਇਹਨਾਂ ਦੇ ਕਰੈਕਟਰ ਕਰਕੇ। Gurmat ਅਨੁਸਾਰ ਪ੍ਰੂਫ ਕਰਨਾ ਮੁਸ਼ਕਲ ਸੀ, Gurmat ਅਨੁਸਾਰ ਪ੍ਰੂਫ ਕਰਦਾ ਜਵਾਬ ਸਾਰੇ ਖਿਲਾਫ ਹੋ ਜਾਣਗੇ ਇਹਨਾਂ ਤੇ। ਦੂਜੀਆਂ ਪਾਰਟੀਆਂ ਇਹਨਾਂ ਦੇ ਖਿਲਾਫ ਪ੍ਰਚਾਰ ਕਰਨਗੀਆਂ ਵੀ ਗੁਰਬਾਣੀ ਇਹ ਕਹਿੰਦੀ ਹੈ, ਇਹ ਕੀ ਕਰਦੇ ਨੇ। ਉਧਰ ਇਹਨਾਂ ਦੇ ਵਿਧਾਨ ਵੀ ਬਦਲਤਾ ਉਹਨਾਂ ਨੇ ਵੀ ਤੁਸੀਂ ਸਿੱਖੀ ਦੇ ਨਾਂ ਤੇ ਸਿਆਸੀ ਪਾਰਟੀ ਨਹੀਂ ਬਣਾ ਸਕਦੇ ਧਰਮ ਦੇ ਨਾਂ ਤੇ। ਉਹ ਬੈਨ ਲਾ ਦੇਣ ਹਾਈ ਕੋਰਟ, ਉਹ ਅਲੱਗ ਹੈ। ਆਪੇ ਛੱਡੇ ਜਾਣਗੇ ਇਹਨਾਂ ਨੇ। ਬਾਦਲ ਤਾਂ ਛੱਡੇ ਰਿਹਾ, ਬਾਦਲ ਤਾਂ ਛੱਡਿਆ ਹੋਇਆ ਹੀ ਹੈ। ਦੂਏ ਨੇ ਇਹਨੂੰ ਛੱਡੀ ਪੈ ਜੂਗੀ। ਜਿਹੜੇ ਸਿੱਖ ਨੇ ਨਾ ਦੂਏ ਕੱਟੜ ਆਪਣੇ ਆਪ ਨੂੰ ਕਹੋਦੇ, ਉਹ ਨਾ ਉਹ ਧੋਬੀ ਦੇ ਕੁੱਤੇ ਉਹਨਾਂ ਘਰ ਦੇ ਨਾ ਕੱਢਦੇ, ਉਹ ਕਿਸੇ ਪਾਸੇ ਜੋਗੇ ਨਹੀਂ ਰਹਿਣਾ ਉਹਨਾਂ ਨੇ, ਕਿਉਂਕਿ ਉਹ ਖਿਲਾਫ ਨੇ।
ਹਾਂ ਹਾਂ, ਠੀਕ ਹੈ।
ਉਹਨਾਂ ਨੂੰ ਸਿੱਖੀ ਕਮਾਉਣ ਜੋਗੇ ਵੀ ਨਹੀਂ ਹੈ ਉਹ, ਸਿੱਖੀ ਦੇ ਪੂਰੇ ਖਰੇ ਵੀ ਨਹੀਂ ਹੈ। ਸਿੱਖਾਂ ਨੇ ਤਾਂ ਵੋਟਾਂ ਨੂੰ ਤਾਂ ਨਹੀਂ ਦੇਣੀ ਸਿਆਸੀ ਨੇ।
ਹੂੰ ਹੂੰ।
ਦੂਏ ਉਹਨਾਂ ਤੋਂ ਖਿਲਾਫ, ਦੂਏ ਤੋਂ ਵੀ ਖਿਲਾਫ, ਸਿੱਖਾਂ ਤੋਂ ਵੀ ਖਿਲਾਫ ਨੇ, ਦੂਆਂ ਤੋਂ ਵੀ ਖਿਲਾਫ ਨੇ।
ਹੁਣ ਜਿਵੇਂ ਉਹ ਜਥੇਦਾਰ ਨੂੰ ਬੋਲਣ ਨੀ ਦਿੱਤਾ, ਨਿਊਯਾਰਕ ਗਿਆ ਸੀ।
ਉਹ ਬਿਲਕੁਲ ਇਹਨੂੰ ਤਾਂ ਬੋਲਣ ਦੇਣਾ ਵੀ ਨਹੀਂ ਸੀ ਚਾਹੀਦਾ, ਚੰਗਾ ਹੋ ਗਿਆ। ਵੀ ਉਹ ਹਾਲ ਕਹਿੰਦੇ ਨੇ ਬੋਲਣ ਦਾ ਸਵਾਦ ਹੀ ਸੀ ਕੀ ਬੋਲਦਾ ਉੱਥੇ ਜਾ ਕੇ, ਧੜੇ ਬੰਦੀ ਹੈ ਇਹਨਾਂ ਚ।
ਠੀਕ ਹੈ, ਉਹ ਬਸ ਉਹੀ ਦਰਸ਼ਨ Singh ਕਰਕੇ।
ਦਰਸ਼ਨ ਉਹ ਕਰਕੇ ਨਹੀਂ ਹੈ ਉਹ ਹੋਇਆ, ਉਹ ਤਾਂ ਇਸ ਕਰਕੇ ਹੋਇਆ ਉਹ ਜਿਹੜਾ ਕੈਲੰਡਰ ਬਣਾਇਆ, ਕੀ ਤਾਂ ਲੋੜ ਸੀ ਕੈਲੰਡਰ ਇਹਨੂੰ ਬਣਾਉਣ ਦੀ। ਇਹ ਵਿਦਵਾਨਾਂ ਦੇ ਮਗਰ ਲੱਗ ਕੇ ਛਿੱਤਰ ਇਹਨਾਂ ਦੇ ਪੈਣੇ ਨੇ, ਜਦ ਮੰਨ ਲੈਂਦੇ ਨੇ ਜਾਂ ਮੁੱਕਰ ਜਾਂਦੇ ਨੇ ਵਿਦਵਾਨਾਂ ਦੀ ਗੱਲ ਤੋਂ, ਫਿਰ ਦੂਏ ਧੜਾ ਇਹਨਾਂ ਨੂੰ ਕਰਨ ਲੱਗ ਜਾਂਦਾ। ਇਹ ਵਿਦਵਾਨਾਂ ਨੇ ਦੁਖੀ ਕਰਦੇ ਨੇ, ਵਿਦਵਾਨ ਧੜੇਬੰਦ ਆਦਮੀ ਨੇ, ਜਿਹਦੀ ਮੰਨਣਗੇ ਦੂਆ ਧੜਾ ਖਿਲਾਫ ਹੈ।
ਠੀਕ ਹੈ।
ਹਾਂ, ਇਹ ਤਾਂ ਧੋਬੀ ਦੇ ਕੁੱਤੇ ਨੇ, ਨਾ ਕਰਦੇ ਰਹੇ ਨਾ ਕੱਢਦੇ। ਬੈਦੀ ਦਾ ਹੋਊ, ਇਹਨਾਂ ਦੇ ਆਂਡੇ ਪੈਂਦੇ ਨੇ, ਬਲੇਅਰ ਵਰਗਿਆਂ ਦੇ ਆਂਡੇ ਪੈਂਦੇ ਨੇ, ਜੁੱਤੇ ਮਾਰਦੇ ਨੇ ਲੋਕ।
ਹਾਂ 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 ਹਾਂ,
ਇਹ ਤਾਂ ਵਿਚਾਰੇ ਹੈ ਹੀ ਕੋਈ, ਇਹ ਤਾਂ ਪੁਜਾਰੀ ਨੇ, ਇਹ ਤਾਂ ਉਹੀ ਗੋਲਕ ਦੀਆਂ ਰੋਟੀਆਂ ਦੇ ਬਣਨ ਵਾਲੇ ਨੇ, ਇਹਨਾਂ ਦਾ ਕੀ ਹੈ। ਉਹ ਤੇ ਰਾਸ਼ਟਰਪਤੀ ਬੁਸ਼ ਵਰਗਿਆਂ ਨੇ ਅਗਲੇ ਜੁੱਤੀ ਮਾਰਦੇ ਨੇ।
ਚਲੋ ਠੀਕ।
ਇਹਦਾ ਇੱਥੇ ਇੱਕ ਚੀਫ ਮਿਨਿਸਟਰ ਮੂਹਰੇ ਕੰਬਣ ਲੱਗ ਜਾਂਦੇ ਨੇ ਪੰਜਾਬ ਦੇ ਮੂਹਰੇ। ਇਹ ਕੁਛ ਨਹੀਂ ਬੰਦੇ।
ਤੇ ਸੱਚ ਹੁਣ Bipran ਕੀ Reet ਜਿਹੜੀ ਬੇਸਿਕਲੀ ਇਹ ਹੈ ਕਿ ਜੋ Gurmat ਦੇ ਅਸਲੀ ਅਰਥ ਨਹੀਂ ਹੈ ਸਾਡੇ ਕੋਲ ਤੇ ਗਲਤ ਅਰਥ ਜੋ ਪ੍ਰਚਾਰ ਹੋਣੇ ਜਾਂ
ਵਿਪਰ ਦਾ ਪ੍ਰਚਾਰ ਹੈ, ਵਿਪਰ ਦੇ ਦਿੱਤੇ ਅਰਥ
ਉਹ ਵਿਪਰ ਦੇ ਦਿੱਤੇ ਹੋਏ ਅਰਥ ਨੇ।
ਜਾਵੇ ਕਰੇ Bipran Ki Reet, ਮੈਂ ਨਾ ਕਰੂੰ ਕੀ ਪ੍ਰਤੀਤ। ਜਿਹੜਾ ਬਾਹਰ ਮੁਖੀ ਬਾਹਰੋਂ ਟੋਲਣਾ, ਅੱਖਾਂ ਦੇ ਦਰਸ਼ਨ ਦੀ ਗੱਲ ਹੈ, Bipran Ki Reet ਹੈ।
ਹਾਂ ਹਾਂ। ਜੇ ਜਿਵੇਂ ਬਾਹਮਣ ਮਤ ਨੂੰ ਕੱਟ ਵੀ ਰਹੇ ਨੇ, ਪਰ ਅਰਥ ਫਿਰ ਬਾਹਮਣਾਂ ਵਾਲੇ ਹੀ ਕਰ ਰਹੇ, Bipran ਵਾਲੇ ਕਰ ਰਹੇ ਨੇ।
ਕੌਣ ਕੱਟ ਰਹੇ ਨੇ?
ਹੁਣ ਜਿਵੇਂ ਕੁਛ ਜਿਵੇਂ ਮਾਨਿਅਤਾਵਾਂ ਨੇ ਸੰਸਾਰ ਵਿੱਚ, ਬਾਹਮਣੀ ਐਕਟ ਅੱਜ ਵੀ ਲੋਕੀ ਵਰਤ ਰੱਖਦੇ, ਇਹ ਉਹ ਮਨਾ ਕਰਦੇ ਨੇ। ਜਿਵੇਂ ਹੁਣ ਜਿਵੇਂ Kala Afghana, ਉਹਨੇ ਵੀ ਲੇਖ ਲਿਖੇ ਨੇ ਇਹਨਾਂ ਚੀਜ਼ਾਂ ਦੇ ਖਿਲਾਫ ਜੋ ਕਰਮਕਾਂਡ ਹੋ ਰਹੇ ਨੇ, ਤੇ ਵਿੱਚ ਕਰਮਕਾਂਡ ਕਰਮਕਾਂਡ ਨੂੰ।
ਸਵਾਲ ਇਹ ਨਹੀਂ ਹੈ ਕਰਮਕਾਂਡ ਦਾ। ਕਰਮਕਾਂਡ ਦਾ ਮਤਲਬ ਇਹਦੀ ਫਿਲਾਸਫੀ ਹੈ Bipran Ki Reet. Reet ਫਿਲਾਸਫੀ ਨੂੰ ਕਹਿੰਦੇ ਨੇ, ਕਰਮਕਾਂਡ ਨੂੰ ਨਹੀਂ ਕਹਿੰਦੇ Reet.
ਓਕੇ, ਮੈਂ ਯਾਨੀ ਫਿਲਾਸਫੀ ਦਾ ਜਿਹੜਾ ਗਲਤ ਪ੍ਰਚਾਰ ਹੈ, ਫਿਲਾਸਫੀ ਨੂੰ ਗਲਤ ਅਰਥਾਣਾ ਹੀ Bipran Ki Reet.
ਫਿਲਾਸਫੀ ਜਿਹੜੀ ਹੈਗੀ ਪੰਡਤ ਵਾਲੀ ਹੈ ਨਾ, ਕੋਈ ਵਿਪਰ ਵਾਲੀ ਹੈ।
ਅੱਛਾ।
ਕਰਮਕਾਂਡ ਜਾਣੀ ਛੱਡਤੇ ਇਹਨਾਂ ਨੇ, ਹੋਰ ਕਰਮਕਾਂਡ ਕਰ ਲਏ ਉਹਦੀ ਜਗ੍ਹਾ ਇਹਨਾਂ ਨੇ।
ਹਾਂ।
ਕਰਮਕਾਂਡ ਬਦਲ ਲਏ, ਉਹ ਤਾਂ ਮਰਿਆਦਾ ਹੈ, ਕਰਮਕਾਂਡ ਤਾਂ ਮਰਿਆਦਾ ਹੈ, Reet ਨਹੀਂ ਹੈ ਇਹ।